ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਅਮਰਪਾਲ ਸਿੰਘ ਜੀ ਬੋਨੀ ਜਿੰਦਾਬਾਦ, ਅਮਰਪਾਲ ਸਿੰਘ ਜੀ ਬੋਨੀ ਜਿੰਦਾਬਾਦ। ਹਿੰਦੂ ਸਿੱਖ ਏਕਤਾ। ਜਿਹੜੀਆਂ ਲੋਕ ਭਲਾਈ ਨੀਤੀਆਂ ਆ ਸੈਂਟਰ ਸਰਕਾਰ ਦੀਆਂ, ਗਰੀਬਾਂ ਤੱਕ ਪਹੁੰਚਾਉਣ ਲਈ, ਪੰਜਾਬ ਦੇ ਵਾਸੀਆਂ ਲਈ ਪਹੁੰਚਾਉਣ ਲਈ, ਜਿਹੜੀਆਂ ਪਿਛਲੀਆਂ ਅੱਠ ਸਾਲਾਂ ਤੋਂ, ਅੱਠ ਦਹਾਕਿਆਂ ਤੋਂ, ਪਿਛਲੇ ਪੰਜ ਸਾਲ ਕਾਂਗਰਸੀ ਸਰਕਾਰ ਰਹੀ, ਉਹਨਾਂ ਨੇ ਨਹੀਂ ਗਰੀਬ ਲੋਕਾਂ ਤੱਕ ਪਹੁੰਚਣ ਦਿੱਤੀਆਂ। ਆ ਹੁਣ ਤਿੰਨ ਸਾਲ, ਸਾਢੇ ਤਿੰਨ ਸਾਲ ਆਮ ਪਾਰਟੀ ਸਰਕਾਰ ਰਹੀ, ਇਹਨਾਂ ਦਾ ਬੇੜਾ ਗਰਕ ਹੋ ਗਿਆ ਆ। ਸੈਂਟਰ ਸਾਡੀ ਹਾਈ ਕਮਾਂਡ ਨੇ, ਪੰਜਾਬ ਸੈਂਟਰ ਦੀ ਸਰਕਾਰ ਨੇ, ਸਾਡੀ ਹਾਈ ਕਮਾਂਡ ਨੇ, ਪੰਜਾਬ ਦੀ ਹਾਈ ਕਮਾਂਡ ਨੇ ਇਹ ਲੋਕ ਹਿੱਤ ਸਕੀਮਾਂ ਘਰ ਘਰ ਲੋਕਾਂ ਤੱਕ ਅਸੀਂ ਕੈਂਪ ਲਾ ਰਹੇ ਸਾਂ ਬੂਥ ਲੈਵਲ ਤੇ, ਪਿੰਡ ਲੈਵਲ ਤੇ, ਤੇ ਲੋਕਾਂ ਨੂੰ ਇਹਨਾਂ ਬੈਨੀਫਿਟ ਹੋ ਰਿਹਾ ਹੈ। ਇਹਨਾਂ ਨੇ ਇਹ ਪੁਲਿਸ ਨੂੰ ਭੇਜ ਕੇ ਸਵੇਰੇ ਸਾਰੀ ਸਾਡੀ ਇਹ ਜਿਹੜੇ ਕੈਂਪ ਲਾਉਂਦੇ ਪਏ ਆ ਬੰਦ ਕਰਤੇ ਆ। ਵੀਹ ਦਿਨ ਹੋ ਗਏ ਸਾਨੂੰ ਕੈਂਪ ਲਾਉਂਦੇ ਆ, ਤੇ ਵੀਹਾਂ ਦਿਨਾਂ 'ਚੋਂ ਅੱਜ ਜਿਹੜਾ ਅੱਜ ਦੇ ਦਿਨ ਆ, ਪੁਲਿਸ ਭੇਜ ਕੇ ਇਹਨਾਂ ਨੇ ਸਵੇਰ ਦਾ ਸਾਨੂੰ ਬੰਦੀ ਬਣਾ ਕੇ ਚੁੱਕ ਕੇ ਥਾਣੇ ਲੈ ਕੇ ਬੰਦ ਕੀਤਾ ਤੇ ਹੁਣ ਸਾਨੂੰ ਰਿਹਾ ਕਰਤਾ। ਤੇ ਪਰ ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਤਗੜੇ ਹੋ ਕੇ ਕਿਹੜੀਆਂ ਵੀ ਸੈਂਟਰ ਦੀਆਂ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਦੀ ਬਣਾਈਆਂ ਸਕੀਮਾਂ ਆ, ਉਹ ਤੁਹਾਡੇ ਨਾਲ ਕੈਂਪ ਲਾ ਕੇ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਇਹ ਸਰਕਾਰ ਨਹੀਂ ਚਾਹੁੰਦੀ ਕਿ ਜਿਹੜੀਆਂ ਲੋਕ ਭਲਾਈ ਸਕੀਮਾਂ, ਲੋਕ ਹਿੱਤ ਸਕੀਮਾਂ ਆ, ਉਹ ਘਰ ਘਰ ਗਰੀਬ ਬੰਦਿਆਂ ਤੱਕ ਪਹੁੰਚ ਸਕਣ। ਇਹਨਾਂ ਨੂੰ ਅਸੀਂ ਪਹੁੰਚਾ ਕੇ ਤੁਹਾਡੇ ਕੋਲ ਅਸ਼ੀਰਵਾਦ ਪ੍ਰਾਪਤ ਕਰਾਂਗੇ।
ਕਿੱਦਾਂ ਰਹੇਗਾ ਹੁਣ ਗਾਂਹ ਸਿਲਸਿਲਾ ਕੈਂਪਾਂ ਦਾ?
ਕੈਂਪ ਲੱਗਣਗੇ, ਕੈਂਪ ਕੇ ਕੇ ਸਭ ਪਿੰਡ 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 ਲੱਗਣਗੇ, ਗਲੀ ਗਲੀ ਜਾਵਾਂਗੇ। ਮੇਰਾ ਕਹਿਣ ਤੋਂ ਭਾਵ ਇਹ ਆ, ਇਹ ਜਿਹੜੇ ਕੈਂਪ ਆ ਇਹ ਕਿਸੇ ਦੇ ਪਿਓ ਦੇ ਨਹੀਂ ਆ। ਸਭ ਤੋਂ ਵੱਡੀ ਗੱਲ, ਕੋਈ ਇੱਕ ਰੁਪਈਏ ਅੰਨ, ਇੱਕ ਰੁਪਈਏ ਬੜੀ ਵੱਡੀ ਗੱਲ, ਆਨਾ ਤੱਕ ਨਹੀਂ ਕਿਸੇ ਕੋਲ ਲੈਂਦੇ ਪਏ। ਫ੍ਰੀ ਆਫ ਕਾਸਟ ਜਿਹੜੀਆਂ ਲੋਕ ਭਲਾਈ ਸਕੀਮਾਂ ਆ, ਜਿਹੜੀਆਂ ਜਿਹੜੀਆਂ ਕਿਨੂੰ ਸੈੱਟ ਬਹਿੰਦੀਆਂ, ਉਹ ਗਰੀਬਾਂ ਤੱਕ ਅਸੀਂ ਪਹੁੰਚਾ ਰਹੇ ਆ। ਉਹ ਚ ਜ਼ਿਮੀਂਦਾਰ ਵੀ ਆ, ਉਹ ਚ ਐਸੀ ਵਰਗ ਵੀ ਆ, ਸਾਡੀਆਂ ਭੈਣਾਂ ਨੇ, ਬੱਚੀਆਂ ਨੇ, ਕਈ ਸਾਡੇ ਕਿਸਾਨ ਵੀਰ ਵੀ ਆ। ਉੱਥੇ ਇਹ ਨਹੀਂ ਵੇਖਦੇ ਪਏ ਅਸੀਂ ਕਿ ਕੋਈ ਅਕਾਲੀ ਆ, ਕਾਂਗਰਸੀ ਆ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ, ਹਰ ਇੱਕ ਨੂੰ ਉੱਥੇ ਸੱਦਾ ਦਿੰਦੇ ਪਏ, ਆਣ ਕੇ ਆਪਣੀਆਂ ਜਿਹੜੀਆਂ ਲੋਕ ਭਲਾਈ ਸਕੀਮਾਂ ਸਾਡੇ ਕੋਲ ਸੇਵਾ ਕਰਾਓ।
ਕੀ ਮਨਸਾ ਹੈ ਜਿਹੜਾ ਅੱਜ ਬੰਦ ਕਰਾਈ ਹੈ ਪੂਰੇ ਪੰਜਾਬ?
ਮਨਸਾ ਇਹ ਆ ਕਿ ਲੋਕਾਂ 'ਚ ਭਾਰਤੀ ਜਨਤਾ ਪਾਰਟੀ ਦੀ ਪਿੰਡਾਂ 'ਚ ਲਹਿਰ ਬਣ ਬਣਦੀ ਬਣਦੀ ਜਾ ਰਹੀ ਆ, ਇਹਦੀ ਬੁਖਲਾਹਟ ਜਾਣ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਆ। ਮੈਂ ਤੇ ਧੰਨਵਾਦੀ ਹਾਂ ਨਰਿੰਦਰ ਮੋਦੀ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਕੈਂਪਾਂ ਬਾਰੇ, ਸਾਡੀ ਹਾਈ ਕਮਾਂਡ ਨੇ ਸਾਨੂੰ ਕੈਂਪਾਂ ਦੀ ਪਿੰਡ ਆਪਣੇ ਬੂਥ ਵਾਈਜ਼ ਕੈਂਪ ਲਾ ਰਹੇ ਆ ਤੇ ਇਹ ਲੋਕਾਂ ਦਾ ਭਲਾ ਕਰ ਰਹੇ ਆ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਪੰਜਾਬ ਨੂੰ ਆਰਥਿਕ ਆਰਥਿਕ ਸਥਿਤੀ ਤੋਂ ਬਚਾਉਣਾ ਚਾਹੁੰਦੇ ਜੇ, ਜੇ ਆਪਣੀਆਂ ਲੋ- ਆਪਣੀਆਂ ਸਕੀਮਾਂ ਲੋਕ ਹਿੱਤ ਲੈਣਾ ਚਾਹੁੰਦੇ ਜੇ, ਜੇ ਪੰਜਾਬ ਨੂੰ ਕਿਸਾਨੀ ਤੋਂ ਉੱਪ- ਉੱਪਰ ਚੁੱਕਣਾ ਚਾਹੁੰਦੇ ਆ, ਜੇ ਇਹ ਜਿਹੜੀਆਂ ਇਹ ਤੁਹਾਨੂੰ ਯਾਦ ਹੋਵੇਗਾ, ਇਹੋ ਹੀ ਕੇਜਰੀਵਾਲ ਕਹਿੰਦਾ ਹੁੰਦਾ ਸੀ ਇਹਦੇ ਚਮਚੇ ਵੀ ਨਾਲ ਕਿ ਅਸੀਂ ਬਾਈ ਬਾਈ ਫਸਲਾਂ ਨੂੰ ਕਿਹੜੀ ਐਮਐਸਪੀ ਦੇਵਾਂਗੇ, ਤੇ ਇੱਕ ਮੈਡਮ ਜਿਹੜੀ ਚੁਟਕੀ ਮਾਰਦੀ ਹੁੰਦੀ ਸੀ ਕਿ ਮੈਂ ਚੁਟਕੀ ਸਭ ਕੁਝ ਦੇ ਦਾਂਗੇ, ਤੇ ਦੱਸੋ ਕਿੱਥੇ ਚੁਟਕੀ ਗਈ ਤੇ ਕਿੱਥੇ ਬਾਈ ਇਹਨਾਂ ਦੀਆਂ ਜਿਹੜੀਆਂ ਐਮਐਸਪੀ ਗਈਆਂ ਆ। ਵੀਹ ਹਜ਼ਾਰ ਕਰੋੜ ਦਾ ਕਹਿੰਦੇ ਸੀ ਰੇਤਾ ਤੋਂ ਪੈਸੇ ਲਿਆਵਾਂਗੇ। ਮੈਂ ਲੋਕਾਂ ਨੂੰ ਅਪੀਲ ਆ, ਜੇ ਪੰਜਾਬ ਨੂੰ ਬਚਾਉਣਾ ਜੇ, ਲੋਕਾਂ ਨੂੰ ਫਿਰੌਤੀਆਂ ਤੋਂ ਬਚਾਉਣਾ ਜੇ, ਗੁੰਡਾਗਰਦੀਆਂ ਤੋਂ ਬਚਾਉਣਾ ਜੇ, ਨਸ਼ੇ ਤੋਂ ਬਚਾਉਣਾ ਜੇ ਤੇ ਪੰਜਾਬ ਨੂੰ ਕਰਜ਼ੇ ਤੋਂ ਬਾਹਰ ਕੱਢਣਾ ਜੇ, ਤੇ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਸੇਵਾ ਦਾ ਮੌਕਾ ਦਿਓ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.